ਜੋ ਅੱਜ ਸ਼ਹੀਦੀ ਸਮਾਗਮ ਵਿੱਚ
ਝੰਡਾ ਕੋਲ ਹੋਰ
ਤੇ ਉਸ ਸਮੇਂ
ਸਾਹਿਬ ਜੀ, ਸਰਬੱਤ ਖਾਲਸਾ ਵਾਹਿਗੁਰੂ ਜੀ।
ਸਿੰਘ ਸਭਰਾ ਦੇ
ਹੋਈ ਰਾਜੀ ਰਾਮ।
ਬਹਾਦਰ ਸਾਹਿਬ ਨੇ ਪੂਰੇ ਪੂਰਨੇ ਪਾਏ, ਉਹਨਾਂ ਨੇ ਇੱਕ ਨਕਸ਼ਾ ਬਣਾ ਕੇ ਆਪਣੀ ਸੈਨਾ। ਵਾਹਿਗੁਰੂ ਜੀ ਕੀ
ਹਾਂਜੀ, ਅੱਜ ਜਿਹੜਾ ਨਗਰ ਸਭਰਾਂ ਵੱਲੋਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਤੇ ਇਸ- ਕੋਈ ਨਿਯੁਕਤੀਆਂ ਹੀ ਹੋਈਆਂ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ ਸਾਡੇ ਦੇਸ਼ ਦਾ ਚੌਥਾ ਥੰਮ੍ਹ ਸਾਡਾ ਪੱਤਰਕਾਰ ਭਾਈਚਾਰਾ ਧੰਨਵਾਦ ਕਰਦਾ। ਅੱਜ ਸ਼ਹੀਦ ਸਿੰਘ ਸਿੰਘਣੀਆਂ ਦਾ ਸ਼ਹੀਦੀ ਸਮਾਗਮ ਨਗਰ ਸਭਰਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੀ ਇਕਾਈ ਸਭਰਾ ਸਮੂਹ ਨਗਰ ਸਭਰਾ ਦੀਆਂ ਸੰਗਤਾਂ ਵੱਲੋਂ ਮਨਾਇਆ ਗਿਆ ਵਾ। ਇੱਥੇ ਜਿਹੜੀਆਂ ਨਿਯੁਕਤੀਆਂ ਅੱਜ ਦੁਬਾਰਾ ਚੋਣ ਆਈ ਆ, ਇਕਾਈ ਪ੍ਰਧਾਨ ਸਰਦਾਰ ਜਗਜੀਤ ਸਿੰਘ ਬੱਬੂ ਇਕਾਈ ਪ੍ਰਧਾਨ ਸਭਰਾ ਤੇ ਆਪਣਾ ਦਲਜੀ ਗੁਰਜੀਤ ਸਿੰਘ ਨੂੰ ਜਿਹੜੇ ਇੱਕ ਅਹੁਦਾ ਦੇ ਕੇ ਸਨਮਾਨਿਤ ਕੀਤੇ ਗਏ ਆ। ਤੇ ਮੈਂ ਇਹਨਾਂ ਨੂੰ ਇਹੋ ਬੇਨਤੀ ਕੀਤੀ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵਾਂਗੂ ਜੈਸੇ ਦੇ ਵਿੱਚ ਜਥੇਬੰਦੀ ਦੇ ਵਿੱਚ ਪਹਿਲੇ ਦੀ ਤਰ੍ਹਾਂ ਬਹੁਤ ਤੇਜ਼ੀ ਨਾਲ ਸੇਵਾ ਕਰਨਗੇ। ਧੰਨਵਾਦ।
ਪ੍ਰਧਾਨ ਜੀ, ਅੱਜ ਇੱਕ ਤਾਂ ਤੁਹਾਨੂੰ ਨਿਯੁਕਤ ਕੀਤਾ ਗਿਆ ਇਕਾਈ ਪ੍ਰਧਾਨ ਤੇ ਇੱਕ ਤੁਹਾਡੇ ਵੱਲੋਂ ਜਿਹੜਾ ਸ਼ਹੀਦੀ ਦਿਹਾੜਾ ਜਥੇਬੰਦੀ ਵੱਲੋਂ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਣੇ ਸਮੂਹ ਨਗਰ ਪਿੰਡ ਸਭਰਾ, ਇਕਾਈ ਸਭਰਾ ਤੇ ਕਿਸਾਨ ਸੰਘਰਸ਼ ਕਮੇਟੀ ਕਮੇਟੀ ਕੋਟ ਬੁੱਢਾ ਵੱਲੋਂ ਜਿਹੜਾ ਅੱਜ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਜਿਹੜਾ ਵਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਥੇ ਸਮਾਗਮ ਕਰਾਇਆ ਗਿਆ ਵਾ, ਉਹਦੇ ਸਬੰਧ ਵਿੱਚ ਜਿਹੜਾ ਨਵਦੀਪ ਸਿੰਘ ਲਾਲੀ ਗੈਸ ਏਜੰਸੀ ਵਾਲੇ, ਉਹਨਾਂ ਦਾ ਪੂਰਨ ਸਹਿਯੋਗ ਸੀ, ਜਿਨ੍ਹਾਂ ਦੇ ਅਸੀਂ ਬਹੁਤ ਰਿਣੀ ਰਵਾਂਗੇ, ਜਿਨ੍ਹਾਂ ਨੇ ਇਹ ਪਹਿਲਾਂ ਵੀ ਦੋ ਹਜ਼ਾਰ ਵੀਹ ਦੇ ਇੱਕੀ ਦੇ ਵਿੱਚ ਵੀ ਜਦੋਂ ਆਪਾਂ ਦਿੱਲੀ ਮੋਰਚਾ ਜਿੱਤ ਗਏ, ਉਸ ਸਮੇਂ ਵੀ ਇਹਨਾਂ ਨੇ ਸੰਗਤਾਂ ਨੂੰ ਇਸ ਸਨਮਾਨਿਤ ਕੀਤਾ ਸੀ। ਇਸ ਵਕਤ ਵੀ ਉਹਨਾਂ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹੋਏ ਸਾਡੀ ਬਹੁਤ ਸਪੋਰਟ ਕੀਤੀ ਜਥੇਬੰਦੀ ਦੀ, ਜਥੇਬੰਦੀ ਦੇ ਸਾਡੇ ਆਗੂ ਵੀ ਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿਸ ਤਰ੍ਹਾਂ ਦਾਸ ਨੂੰ ਫੇਰ ਦੁਬਾਰਾ ਨਵੀਂ ਚੋਣ ਕਰਕੇ ਜ਼ਿੰਮੇਵਾਰੀ ਦਿੱਤੀ ਗਈ ਸਭਰਾ ਦੀ ਤੇ ਸਰਦਾਰ ਗੁਰਜੀਤ ਸਿੰਘ ਸਾਡੇ ਸਕੱਤਰ ਬਣਾਏ ਗਏ ਆ। ਬਹੁਤ ਬਹੁਤ ਧੰਨ ਕਰਦੇ ਹਾਂ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ, ਸਾਹਿਬ ਸਿੰਘ ਸੰਘਰਸ਼ ਕਮੇਟੀ ਵਿੱਚ ਸਕੱਤਰ, ਸੋਨੂ ਸਭਰਾ ਮੁੱਖ ਬੁਲਾਰਾ ਜ਼ੋਨ ਦਾ, ਸਰਦਾਰ ਕਸ਼ਮੀਰ ਸਿੰਘ ਜੋਤੀ ਸ਼ਾਹ, ਸਰਦਾਰ ਦਿਲਬਾਗ ਸਿੰਘ ਜੀ ਜ਼ਿਲ੍ਹਾ ਮੀਤ ਸਕੱਤਰ ਮੀਤ ਪ੍ਰਧਾਨ, ਸਾਰਿਆਂ ਆਗੂਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜਿਸ ਤਰੀਕੇ ਨਾਲ ਅੱਜ ਜਥੇਬੰਦੀ ਵੱਲੋਂ ਮਨਾਇਆ ਗਿਆ?
ਅੱਜ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦ ਵਿੱਚ ਪੂਰੇ ਆਲ ਸ਼ਹੀਦ ਜਿਹੜੇ ਆ ਉਹਨਾਂ ਦੀ ਯਾਦ ਵਿੱਚ ਇਕਾਈ ਨਗਰ ਸਭਰਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਜਿਹੜਾ ਵਾ ਉਹ ਸ਼ਹੀਦੀ ਦਿਹਾੜਾ ਮਨਾਇਆ ਗਿਆ, ਜਿਹਦੇ 'ਚ ਸ਼ਹੀਦਾਂ ਨੂੰ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਵੱਖ-ਵੱਖ ਸ਼ਹੀਦਾਂ ਦੇ ਜਿਹੜੇ ਵਿਰਸੇ ਆ, ਇਤਿਹਾਸ ਆ, ਉਹਨਾਂ ਦੀ ਜਾਣਕਾਰੀ ਜਿਹੜੀ ਆ ਪੂਰੇ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਲੀਡਰਾਂ ਨੂੰ ਦਿੱਤੀ ਗਈ, ਜਿਹਦੇ 'ਚ ਵੱਖ-ਵੱਖ ਵਿਚਾਰ ਚਰਚਾ ਵੀ ਹੋਈ। ਆਉਣ ਵਾਲੇ ਸਮੇਂ ਤੇ ਦੋ ਹਜ਼ਾਰ ਪੱਚੀ ਐਕਟ ਬਿਜਲੀ ਸੋਧ ਬਿੱਲ, ਕਰ ਮੁਕਤ ਵਪਾਰ, ਦੋ ਹਜ਼ਾਰ ਪੱਚੀ ਐਕਟ ਬੀਜ ਸੋਧ ਬਿੱਲ ਔਰ ਉਹਦੇ ਨਾਲ ਨਾਲ ਐਮ ਐਸ ਪੀ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਕਿਸਾਨਾਂ ਦੇ ਪਰਚੇ ਰੱਦ ਕਰਾਉਣੇ, ਪੂਰੇ ਭਾਰਤ ਦੇ ਅੰਦਰ ਜਿਹੜੇ ਦਿੱਲੀ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਏ ਆ, ਬੀਬੀਆਂ ਬੱਚੀਆਂ ਸ਼ਹੀਦ ਹੋਏ, ਬੱਚੇ ਸ਼ਹੀਦ ਹੋਏ ਆ ਖਨੌਰੀ, ਔਰ ਸਾਰਿਆਂ ਉਹਨਾਂ ਸ਼ਹੀਦਾਂ ਨੂੰ ਇਨਸਾਫ ਲੈਣ ਦੀ ਗੱਲ ਰੱਖੀ ਆ। ਔਰ ਪੂਰੇ ਗੈਰ ਰਾਜਨੀਤਿਕ ਮੋਰਚੇ ਦੇ ਸੰਪਰਕ ਦੇ ਵਿੱਚ ਵੀ ਜਿੰਨੀਆਂ ਆਪਣੀਆਂ ਮੰਗਾਂ ਵਾ, ਉਹ ਸਾਰੀਆਂ ਮੰਗਾਂ ਨੂੰ ਅਤੇ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਅਜੇ ਤੱਕ ਮਾਲਕੀ ਔਰ ਜਿਹੜੇ ਕਿਸਾਨ ਆ ਅਜੇ ਤੱਕ ਉਹਨਾਂ ਨੂੰ ਤਕਰੀਬਨ ਪੰਜਾਹ ਪਰਸੈਂਟ ਰਹਿਣ ਦੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਆਇਆ ਆ ਸਰਕਾਰ ਵੱਲੋਂ ਉਹ ਨਹੀਂ ਦਿੱਤਾ ਗਿਆ। ਉਹਦੇ ਨਾਲ ਜਾਮਨਗਰ ਜਿਹੜਾ ਜਲੰਧਰ ਏਰੀਏ ਦੇ ਵਿੱਚ ਸ਼ਾਹਕੋਟ ਹਲਕਾ ਵਾ, ਉਹਦੇ ਬਾਰੇ ਵਿਚਾਰ ਚਰਚਾ ਹੋਈ ਕਿ ਉੱਥੇ ਪਿੱਲਰ ਦਿੱਤੇ ਜਾਣ, ਕਿਉਂਕਿ ਦੋਵਾਂ ਪਾਸਿਓਂ ਚਿੱਟੀ ਵੇਈਂ ਤੇ ਸਤਲੁਜ ਜਿਹੜਾ ਦਰਿਆ ਵਾ ਉਹ ਮਾਰ ਕਰਦਾ ਵਾ ਪਿੰਡਾਂ ਨੂੰ। ਔਰ ਉਹਦੇ ਨਾਲ ਨਾਲ ਘਰਿਆਲਾ ਲੈਣ ਫਿਰੋਜ਼ਪੁਰ ਜਿਹੜੀ ਆ, ਕਿਸਾਨ ਜਿਹੜੇ ਆ ਉਹਨਾਂ ਦੀ ਬਹੁਤ ਘੱਟ ਭਰਪਾਈ ਹੋ ਰਹੀ ਆ ਔਰ ਉਹਨਾਂ ਦਾ ਜੇ ਕੋਈ ਨਫਾ ਨੁਕਸਾਨ ਹੋਇਆ ਔਰ ਉੱਥੇ ਜਥੇਬੰਦੀ ਜਿਹੜੀ ਆ ਉਹਨਾਂ ਨੂੰ ਜਿਹੜਾ ਵਾ ਸਪੋਰਟ ਕਰੂਗੀ। ਔਰ ਇੱਦਾਂ ਹੀ ਜਿਵੇਂ ਜਿਵੇਂ ਹੋਰ ਕੋਈ ਮਸਲੇ ਆਪਣੇ ਕੋਲ ਆਏ ਆ, ਉਹਨਾਂ ਮਸਲਿਆਂ 'ਤੇ ਜਿਹੜੀ ਆ ਜਥੇਬੰਦੀ ਧਿਆਨ ਦਿੰਦੀ ਰਹੂਗੀ। ਔਰ ਇਸ
ਇੱਕ ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਨਿਯੁਕਤੀਆਂ ਵੀ ਨਵੀਆਂ ਕੀਤੀਆਂ ਗਈਆਂ ਨੇ ਤੇ ਕਿਹੜੇ ਕਿਹੜੇ ਬੰਦਿਆਂ ਨੂੰ ਅੱਜ ਜਿਹੜੇ ਅਹੁਦੇ ਦਿੱਤੇ ਗਏ ਆ ਜੀ?
ਉਹਦੇ 'ਚ ਸਭਰਾ ਨਗਰ ਦੇ ਵਿੱਚ ਜਿਹੜੇ ਆਪਣੇ ਜਗਜੀਤ ਸਿੰਘ ਬੱਬੂ ਆ ਜਿਹੜਾ, ਇਹ ਦੁਬਾਰਾ ਚੋਣ ਕਰਕੇ ਜਿਹੜਾ ਵਾ ਇਹਨਾਂ ਨੂੰ ਇਕਾਈ ਪ੍ਰਧਾਨ ਜਿਹੜਾ ਫੇਰ ਜਿਹੜਾ ਉਹ ਨਿਯੁਕਤ ਕੀਤਾ ਗਿਆ। ਉਹਦੇ ਨਾਲ ਗੁਰਪ੍ਰੀਤ ਗੁਰਜੀਤ ਸਿੰਘ ਜਿਹੜਾ ਵਾ ਇਹ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ ਅਤੇ ਦਿਲਬਾਗ ਸਿੰਘ ਚੰਬਲੀਆ ਜਿਹੜਾ ਮੀਤ ਪ੍ਰਧਾਨ ਜ਼ਿਲ੍ਹੇ ਦਾ ਔਰ ਸਾਹਿਬ ਸਿੰਘ ਜੀ ਵਿੱਤ ਸਕੱਤਰ ਨੇ ਪੰਜਾਬ ਦੇ ਔਰ ਸਤਨਾਮ ਸਿੰਘ ਸੋਨੂ ਜਿਹੜੇ ਆ ਇਹ ਆਪਣੇ ਜ਼ੋਨ ਦੇ ਵਿੱਚ ਜਿਹੜੀ ਸਰਪ੍ਰਸਤ ਨੇ ਔਰ ਉਹਦੇ ਨਾਲ ਕਸ਼ਮੀਰ ਸਿੰਘ ਜੀ ਜੋਤੀ ਸ਼ਾਹ ਤੇ ਅਮਰਿੰਦਰ ਸਿੰਘ ਸਢੋਰੀਆ ਜਿਹੜੇ ਜ਼ਿਲ੍ਹੇ ਦੇ ਵਿੱਤ ਸਕੱਤਰ ਨੇ, ਸਾਥ ਨਾਲ ਬਲਵਿੰਦਰ ਸਿੰਘ, ਗੁਰਤੇਜ ਸਿੰਘ ਮਾਣੋਚਾਲ ਔਰ ਸਾਰਿਆਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜ਼ਿੰਮੇਵਾਰੀਆਂ ਪੂਰਨ ਨਿਭਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।